ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖੇੜਾ ਦੇ ਪਿੰਡ ਬਰਾਸ ਨੂੰ ਆਪਸ ਵਿੱਚ ਮਿਲਾਉਣ ਵਾਲੀਆਂ ਸਾਰੀਆਂ ਸੰਪਰਕ ਸੜਕਾਂ ਦੀ ਹਾਲਤ ਬਦ ਬਦਤਰ ਬਣ ਚੁੱਕੀ ਹੈ। ਪਿੰਡ ਬਰਾਸ ਨੂੰ ਆਪਸ ਵਿੱਚ ਜੋੜਦੀਆਂ ਸਾਰੀਆਂ ਸੜਕਾਂ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਹੈ। ਭਾਵੇਂ ਉਹ ਸੜਕ ਰਜਿੰਦਰਗੜ੍ਹ ਤੋਂ ਬਰਾਸ ਨੂੰ ਜਾਂਦੀ ਹੋਵੇ, ਭਾਵੇਂ ਉਹ ਖੇੜਾ ਦੀਵਾਲੀ ਤੋਂ ਜਾਂਦੀ ਹੋਵੇ ਬਰਾਸ ਨੂੰ, ਭਾਵੇਂ ਪਿੰਡ ਬੀਬੀਪੁਰ ਤੋਂ ਜਾਂਦੀ ਹੋਵੇ ਬਰਾਸ ਨੂੰ, ਭਾਵੇਂ ਪਿੰਡ ਰਾਮਪੁਰ ਤੋਂ ਬਰਾਸ ਨੂੰ ਜਾਂਦੀ ਹੋਵੇ, ਭਾਵੇਂ ਪਿੰਡ ਤਿੰਬਰਪੁਰ ਤੋਂ ਬਰਾਸ ਨੂੰ ਜਾਂਦੀ ਹੋਵੇ, ਭਾਵੇਂ ਪਿੰਡ ਸਿੰਧੜਾ ਤੋਂ ਬਰਾਸ ਨੂੰ ਜਾਂਦੀ ਹੋਵੇ, ਭਾਵੇਂ ਪਿੰਡ ਚੋਲਟੀ ਖੇੜੀ ਤੋਂ ਬਰਾਸ ਨੂੰ ਜਾਂਦੀ ਹੋਵੇ, ਸਾਰੀਆਂ ਸੜਕਾਂ ਦੀ ਹਾਲਤ ਬਦ ਬਦਤਰ ਹੋ ਚੁੱਕੀ ਹੈ। ਪਰ ਇਸ ਪਾਸੇ ਵੱਲ ਜਿਹੜਾ ਸੰਬੰਧਿਤ ਮਹਿਕਮਾ ਬਿਲਕੁਲ ਧਿਆਨ ਨਹੀਂ ਦੇ ਰਿਹਾ, ਜਿਸ ਦੇ ਕਾਰਨ ਪਿੰਡ ਬਰਾਸ ਅਤੇ ਇਲਾਕੇ ਦੇ ਲੋਕ ਬੇਹੱਦ ਪਰੇਸ਼ਾਨ ਹਨ।
ਪਿੰਡ ਬਰਾਸ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਰਪ੍ਰਸਤ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬੋਲ ਰਿਹਾ। ਪੰਜਾਬ ਸਰਕਾਰ ਦੇ ਚਰਨਾਂ 'ਚ ਬੇਨਤੀ ਕਰਨੇ ਕਿ ਸਾਡਾ ਨਗਰ 13 ਨਬੀਆਂ ਦੀ ਜਗ੍ਹਾ ਹੈ। ਦੇਸਾਂ ਵਿਦੇਸਾਂ ਤੋਂ ਇੱਥੇ ਯਾਤਰੂ ਆਉਂਦੇ ਨੇ, ਪਰ ਸਾਰੀਆਂ ਸੜਕਾਂ ਇਸ ਪਿੰਡ ਦੀਆਂ ਟੁੱਟੀਆਂ ਹੋਈਆਂ ਜਿਹੜੀਆਂ ਇਸ ਨਗਰ ਨੂੰ ਆਉਂਦੀਆਂ ਨੇ। ਮੈਂ ਪੰਜਾਬ ਜੀ, ਮੁੱਖ ਮੰਤਰੀ ਸਾਹਿਬ, ਅਸੀਂ ਤੁਹਾਨੂੰ ਇਸ ਪਿੰਡ 'ਚ ਦੇਖਣਾ ਚਾਹੁੰਦੇ ਹਾਂ ਆਇਆਂ ਨੂੰ, ਤਾਂ ਕਿ ਤੁਸੀਂ ਆਪ ਇਸ ਪਿੰਡ ਦੀਆਂ ਸੜਕਾਂ ਦੀ ਹਾਲਤ ਦੇਖ ਲਵੋ ਕਿ ਅਸੀਂ ਸਾਡੇ ਪਿੰਡਾਂ ਨੂੰ ਜਿੰਨੀਆਂ ਸੜਕਾਂ ਚਾਰ ਚੁਫੇਰੇ ਆਉਂਦੀਆਂ ਨੇ, ਉਹਨਾਂ ਦੀ ਹਾਲਤ ਵੇਖੋ ਕੀ ਹਾਲਤ ਬਣੀ ਹੋਈ ਹੈ। ਜਿਹੜੇ ਸਾਡੇ ਰਿਸ਼ਤੇਦਾਰ ਨੇ, ਉਹ ਵੀ ਸਾਡੇ ਨਾਲ ਮਿਲਣ ਵਰਤਣੋਂ ਤੋਂ ਛੱਡ ਗਏ ਨੇ। ਉਹ ਵੀ ਕਹਿੰਦੇ ਅਸੀਂ ਨਹੀਂ ਜਾਣਾ, ਗੱਡੀਆਂ ਦੇ ਟਾਇਰ ਪਾੜਦੇ ਨੇ, ਤੁਸੀਂ ਆ ਕੇ ਮਿਲ ਜਾਓ।
ਇਹ ਪਿੰਡ ਬਰਾਸ ਦੀਆਂ ਸੜਕਾਂ ਚਾਰੇ ਪਾਸੇ ਤੋਂ ਟੁੱਟੀਆਂ ਹੋਈਆਂ। ਚਾਰੇ ਪਾਸੇ ਤੋਂ ਜੋ ਪਿੰਡ ਦੇ ਵਿੱਚ ਰਸਤੇ ਬੜਾ ਬਿਲਕੁਲ ਖਰਾਬ ਹੈ। ਇਹ ਬਣਨੀਆਂ ਚਾਹੀਦੀਆਂ। ਲਾਰੇ ਲਾਈ ਜਾਂਦੇ ਆ, ਸੜਕਾਂ ਬਣਦੀਆਂ ਨਹੀਂ। ਇੱਕ ਦਿਨ ਜੋ ਅਸੀਂ ਆਪਣੀਆਂ ਦੁਕਾਨਾਂ ਦੇ ਅੱਗੇ ਖੱਡੇ ਭਰੇ ਹੋਏ ਤੇ ਸੜਕਾਂ ਦੇ ਵਿੱਚ, ਉਹ ਕੋਈ ਰੋਡ ਵਾਲੇ ਮਹਿਕਮਾ ਆਇਆ, ਉਹਨਾਂ ਨੇ ਆ ਕੇ ਜੋ ਅਸੀਂ ਰੋੜੀ ਪਾਈ ਹੋਈ ਤੀ, ਰੋੜੇ ਰੂੜੇ ਪਾ ਕੇ ਅਸੀਂ ਸੜਕਾਂ ਆਪਣੇ ਮਤਲਬ ਖੱਡੇ ਬੰਦ ਕਰੇ ਹੋਏ ਤੇ, ਉਹ ਕਹਿੰਦੇ ਵੀ ਇੱਥੇ ਗੱਟ ਕੇ ਪਾ ਕੇ ਅਸੀਂ ਦੁਬਾਰਾ ਪੈਚ ਲਾਉਣੇ ਆ। ਉਹਨਾਂ ਨੇ ਆ ਕੇ ਉਹ ਖੱਡੇ ਦੁਬਾਰਾ ਕੱਢ ਕੇ ਬਾਹਰ ਰੱਖਤੀ ਬਜਰੀ। ਉਹਦੇ ਵਿੱਚ ਨਾ ਮੁੜ ਕੇ ਆ ਕੇ ਕਿਸੇ ਨੇ ਰੋੜੀ ਪਾਈ, ਨਾ ਕਿਸੇ ਨੇ ਕੋਈ ਪੈਚ ਲਾਇਆ। ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਇਸ ਕਰਕੇ ਸਾਡੇ ਜੋ ਪਿੰਡ ਦੇ ਰਸਤੇ ਆ, ਇਹਨਾਂ ਨੂੰ ਠੀਕ ਕਰਿਆ ਜਾਵੇ।
ਜਿਹੜੇ ਤੁਹਾਡੇ ਰਿਸ਼ਤੇਦਾਰ ਆਉਂਦੇ ਨੇ, ਉਹ ਕੀ ਕਹਿੰਦੇ ਨੇ?
ਜੋ ਸਾਡੇ ਪਿੰਡਾਂ ਦੇ ਵਿੱਚ ਰਿਸ਼ਤੇਦਾਰ ਆਉਂਦੇ ਨੇ, ਉਹ ਆਉਣ ਨੂੰ ਇੰਨੇ ਪਰੇਸ਼ਾਨ ਹੈ। ਉਹ ਕਹਿੰਦੇ ਤੁਹਾਡੇ ਪਿੰਡ ਨੂੰ ਰਸਤਾ ਤਾਂ ਹੈ ਹੀ ਨਹੀਂ ਕੋਈ, ਅਸੀਂ ਆਈਏ ਕਿਵੇਂ?
ਅਸੀਂ ਕਿੱਧਰੋਂ ਆਈਏ, ਇਸ ਕਰਕੇ ਅਸੀਂ ਆਉਂਦੇ ਨਹੀਂ ਹੈਗੇ।
ਜੇਕਰ ਤੁਹਾਡੇ ਪਿੰਡ ਦੇ ਵਿੱਚ ਕੋਈ ਨਾਤਾ ਕਰਨ ਆਉਂਦਾ, ਉਹ ਕੀ ਕਹਿੰਦਾ?
ਜੋ ਸਾਡੇ ਪਿੰਡ ਦੇ ਵਿੱਚ ਕੋਈ ਰਿਸ਼ਤਾ ਕਰਨ ਆਉਂਦਾ ਹੈ, ਤਾਂ ਉਹ ਸਾਡੇ ਪਿੰਡਾਂ ਦੇ ਹਾਲਾਤ ਮਾੜੇ ਦੇਖ ਕੇ, ਸੜਕਾਂ ਮਾੜੀਆਂ ਦੇਖ ਕੇ ਸਾਡੇ ਪਿੰਡਾਂ ਦੇ ਨਿਆਣਿਆਂ ਨੂੰ ਛੇਤੀ ਕੋਈ ਰਿਸ਼ਤਾ ਨਹੀਂ ਲੈਂਦਾ।
ਕੀ ਕਹਿੰਦੇ ਭਾਈ, ਤੁਹਾਡੇ ਪਿੰਡ ਸੜਕ
ਹਾਂ, ਵੀ ਤੁਹਾਡੇ ਪਿੰਡ ਦਾ ਬੁਰਾ ਹਾਲ ਹੈ ਭਾਈ, ਕੋਈ ਸੜਕਾਂ ਨਹੀਂ, ਕੋਈ ਕੁਛ ਨਹੀਂ, ਇਸ ਕਰਕੇ ਸਾਨੂੰ ਦੂਰ ਪੈਂਦਾ ਹੈ, ਸਾਨੂੰ ਕੋਈ ਰਸਤਾ ਨਹੀਂ ਹੈਗਾ, ਸਾਨੂੰ ਆਉਣ ਜਾਣ ਦੇ ਬੜੇ ਦਿੱਕਤ ਹੈ, ਇਸ ਕਰਕੇ ਅਸੀਂ ਭਾਈ ਇੱਥੇ ਰਿਸ਼ਤਾ ਨਹੀਂ ਕਰਨਾ।
ਸਭ ਤੋਂ ਦੁੱਖ ਵਾਲੀ ਗੱਲ ਤਾਂ ਵੀ ਦੇਖੋ, ਇਹ ਜਿਹੜੀ ਇਹ ਟੁੱਟੀਆਂ ਸੜਕਾਂ ਤੇ ਚ ਵੀ ਅੜਿੱਕਾਂ ਬਣ ਰਹੀਆਂ ਜੀ।
ਰਿਸ਼ਤੇ 'ਚ ਅੜਿੱਕਾਂ ਬਣ ਰਹੀਆਂ, ਆਉਣ ਜਾਣ ਦੇ ਸਾਧਨ ਹੈ ਸਾਰੇ ਬੰਦ ਹੋਏ ਪਏ ਆ। ਜੋ ਬੱਸਾਂ ਰਾਜਪੁਰੇ ਨੂੰ ਲੱਗੀ ਹੋਈ, ਉਹ ਵੀ ਬੰਦ ਹੈ। ਜੋ ਸਰਹੰਦ ਨੂੰ ਜਾਂਦੀਆਂ, ਖੱਡੇ ਪਏ ਹੋਏ ਸੜਕਾਂ ਦੇ ਵਿੱਚ, ਇਸ ਕਰਕੇ ਨਿਆਣੇ ਵੀ, ਇੱਕ ਬੱਸ ਲੱਗੀ ਹੋਈ ਆ, ਉਹ ਵੀ ਲੇਟ ਫੇਟ ਆਉਂਦੀ ਆ, ਨਿਆਣੇ ਸਾਰੇ ਪਰੇਸ਼ਾਨ ਹੁੰਦੇ ਆ ਸਕੂਲ 'ਚ ਪੜ੍ਹਨ ਵਾਲੇ।
ਵਿੱਚ ਉਹ ਵੀ ਬੰਦ ਹੋ ਗਈ ਸੀ ਵਿੱਚ ਨੂੰ ਜੀ।
ਉਹ ਵੀ ਬੰਦ ਹੋ ਗਈ ਤੇ ਹੁਣ ਦੁਬਾਰਾ ਲੱਗੀ ਆ ਜੀ, ਉਹ ਦੁਬਾਰੇ ਲੱਗੀ ਜਿਹੀ ਜੀ ਨਾਲ ਹੀ ਹੈ ਜੀ। ਹਰ ਐਤਵਾਰ ਬੱਸ ਬੰਦ ਹੁੰਦੀ ਆ, ਉਹ ਵੀ ਸਕੂਲ ਦੇ ਬੱਚਿਆਂ ਕਰਕੇ ਹੀ ਚੱਲੀ ਆ। ਉੱਦਾਂ ਬੱਸ ਸਾਡੇ ਪਿੰਡ ਨੂੰ ਕੋਈ ਨਹੀਂ, ਕੋਈ ਟੈਂਪੂ ਨਹੀਂ, ਕੋਈ ਹੋਰ ਸਾਧਨ ਨਹੀਂ। ਸਾਡੇ ਪਿੰਡ ਨੂੰ ਕੋਈ ਸਰਕਾਰੀ ਬੱਸ ਲੱਗ ਜਾਵੇ, ਕੋਈ ਹੋਰ ਸਾਧਨ ਲੱਗ ਜਾਣ, ਇਸ ਕਰਕੇ ਸਾਡਾ ਪਿੰਡ ਵੀ ਖੁਸ਼ਹਾਲ ਹੋ ਜਾਵੇ। ਇਸ ਕਰਕੇ ਸਾਡੇ ਪਿੰਡਾਂ ਦੀਆਂ ਸੜਕਾਂ ਜ਼ਰੂਰ ਬਣਨੀਆਂ ਚਾਹੀਦੀਆਂ।
ਸਾਰੀਆਂ ਸੜਕਾਂ ਟੁੱਟੀਆਂ ਪਈਆਂ, ਸਰਕਾਰ ਲਾਰੇ ਲਾਈ ਜਾਂਦੀ ਆ, ਬਣਾ ਕੋਈ ਨਹੀਂ ਰਹੀ। ਬਣਨੀ ਚਾਹੀਦੀ ਹੈ ਜ਼ਰੂਰ। ਸੜਕਾਂ ਬਿਨਾਂ ਤਾਂ ਹੁਣ ਬੁਰਾ ਹਾਲ ਹੈ ਜੀ, ਕਿਸੇ ਪਾਸੇ ਜਾ ਹੀ ਨਹੀਂ ਸਕਦੇ ਅਸੀਂ।
ਕਿਹੜੀ ਕਿਹੜੀ ਸੜਕ ਟੁੱਟੀ ਹੋਈ? ਸਾਰੀ ਟੁੱਟੀ ਹੋਈ ਨੇ?
ਸਾਰੀਆਂ ਹੀ ਟੁੱਟੀਆਂ ਹੋਈਆਂ, ਕੋਈ ਸੜਕ ਹੈ ਹੀ ਨਹੀਂ ਰਸਤਾ।
ਪਿੰਡ ਬਰਾਸ ਵਾਸਤੇ?
ਪਿੰਡ ਬਰਾਸ ਵਾਸਤੇ।
ਸਾਰੀ ਟੁੱਟੀ ਹੋਈ ਨੇ ਜੀ।
ਸਾਰੀਆਂ ਟੁੱਟੀਆਂ ਹੋਈਆਂ।
ਵੀ ਤੁਹਾਡੀ ਮੰਗ ਹੈ ਵੀ ਸੜਕਾਂ
ਹਾਂ, ਸੜਕਾਂ ਜ਼ਰੂਰ ਤਾਂ ਬਣਨ, ਹੋਰ ਤਾਂ ਜਿਹੜਾ ਕੰਮ ਹੁਣ ਹੋਣਾ ਤਾਂ ਹੋ ਲਿਆ।